ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਸੋ ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਰੋਜੀ ਦੀ ਜਠਾਣੀ ਇੱਥੋਂ ਤੱਕ ਡਿੱਗ ਸਕਦੀ ਆ, ਰੋਜੀ ਨੇ ਇਹ ਕਦੇ ਵੀ ਸੁਪਨੇ ਵਿੱਚ ਸੋਚਿਆ ਨਹੀਂ ਸੀ, ਪਰ ਰੋਜੀ ਨੇ ਬਹੁਤ ਹੀ ਵਧੀਆ ਕੀਤਾ ਜਿਹੜਾ ਕਿ ਉਹਨਾਂ ਦੀਆਂ ਗੱਲਾਂ ਸੁਣ ਲਈਆਂ, ਨਹੀਂ ਤੇ ਉਸਦੇ ਨਾਲ ਤਾਂ ਧੱਕਾ ਹੀ ਹੋ ਜਾਣਾ ਸੀ। ਬੇਸ਼ੱਕ ਉਹ ਆਪਣੇ ਲਈ ਉਹ ਸਾਰਾ ਕੁਝ ਕਰ ਰਹੀ ਹੈ ਜੋ ਉਹ ਨਹੀਂ ਵੀ ਕਰਨਾ ਚਾਹੁੰਦੀ, ਜਿਵੇਂ ਕਿ ਮਿਰਚਾਂ ਦਾ ਅਚਾਰ ਖਾਣਾ, ਉਹ ਉਸਨੂੰ ਬਿਲਕੁਲ ਨਹੀਂ ਪਸੰਦ, ਪਰ ਉਸਨੂੰ ਪਤਾ ਹੈ ਕਿ ਜੇ ਮੈਂ ਇਹ ਸਾਰਾ ਕੁਝ ਨਾ ਕੀਤਾ, ਮੇਰੇ ਤੇ ਸ਼ੱਕ ਕਰਕੇ ਇਹਨਾਂ ਨੇ ਮੇਰਾ ਅਬੋਰਸ਼ਨ ਕਰਵਾ ਦੇਣਾ ਹੈ ਤੇ ਮੇਰੀਆਂ ਧੀਆਂ ਜਾਂ ਧੀ, ਉਸਨੂੰ ਨਹੀਂ ਪਤਾ, ਪਰ ਮੰਨੂ ਨੇ ਪਹਿਲਾਂ ਹੀ ਦੱਸਿਆ ਹੁੰਦਾ ਹੈ ਕਿ ਮੇਰੀਆਂ ਦੋ ਭੈਣਾਂ ਆਉਣ ਵਾਲੀਆਂ ਨੇ ਤੇ ਰੋਜੀ ਨੂੰ ਥੋੜ੍ਹਾ ਸ਼ੱਕ ਵੀ ਹੈਗਾ ਹੈ ਕਿ ਮੰਨੂ ਦੀਆਂ ਗੱਲਾਂ ਸੱਚ ਹੁੰਦੀਆਂ ਨੇ ਤੇ ਉਹੀ ਹੋ ਜਾਣਾ ਹੈ। ਉਸਨੂੰ ਲੱਗਦਾ ਹੈ ਕਿ ਇਹ ਗੱਲ ਝੂਠੀ ਪੈ ਜਾਵੇ ਤੇ ਪੁੱਤ ਹੋ ਜਾਵੇ, ਪਰ ਇਹ ਗੱਲ ਝੂਠੀ ਨਹੀਂ ਪੈਣੀ ਕਿਉਂਕਿ ਮੰਨੂ ਨੇ ਬੜੇ ਹੀ ਦਾਅਵੇ ਨਾਲ ਦੱਸਿਆ ਹੋਇਆ ਹੈ ਤੇ ਉਹ ਇਹ ਕਹਿੰਦੀ ਆ ਕਿ ਮੇਰੀਆਂ ਦੋ ਭੈਣਾਂ ਹੀ ਆਉਣਗੀਆਂ, ਜਦੋਂ ਦੋ ਆਉਣਗੀਆਂ ਇੱਕ ਜਾਏਗੀ, ਫਿਰ ਮੈਂ ਘਰ ਵਾਪਸ ਜਾਵਾਂਗੀ। ਸੋ ਜਿਵੇਂ ਕਿ ਮੰਨੂ ਦੀ ਛੋਟੀ ਭੈਣ ਹੋਈ ਸੀ ਤੇ ਗੁਰਪ੍ਰੀਤ ਉਸਨੂੰ ਸੁੱਟਣ ਲਈ ਚਲਾ ਗਿਆ ਸੀ, ਪਰ ਫਿਰ ਵੀ ਉਸਦੇ ਭਰਾ ਨੇ ਝੋਲੀ ਅੱਡ ਕੇ ਆਪਣੀ ਝੋਲੀ ਵਿੱਚ ਪਵਾ ਲਈ ਸੀ। ਤੇ ਇਸੇ ਤਰੀਕੇ ਨਾਲ ਜਦ ਦੋ ਧੀਆਂ ਹੋਈਆਂ ਤੇ ਗੁਰਪ੍ਰੀਤ ਨੇ ਕਦੀ ਵੀ ਸਵੀਕਾਰ ਨਹੀਂ ਕਰਨੀਆਂ, ਉਹ ਉਸਨੂੰ ਕਿਸੇ ਨਾ ਕਿਸੇ ਨੂੰ ਦੇਣ ਦੀ ਕੋਸ਼ਿਸ਼ ਕਰੇਗਾ ਜਾਂ ਸੁੱਟਣ ਦੀ ਕੋਸ਼ਿਸ਼ ਕਰੇਗਾ। ਸੋ ਜੇ ਇੱਕ ਧੀ ਨੂੰ ਉਹ ਰੱਖ ਵੀ ਲਏਗਾ ਤੇ ਦੂਜੀ ਤਾਂ ਉਸਨੇ ਕਿਸੇ ਨਾ ਕਿਸੇ ਨੂੰ ਦੇ ਹੀ ਦੇਣੀ ਆ। ਤੇ ਉੱਥੇ ਹੀ ਫਿਰ ਮੰਨੂ ਨੂੰ ਘਰ ਵਾਪਸ ਆਉਣਾ ਹੀ ਪੈਣਾ, ਕਿਉਂਕਿ ਉਸਨੂੰ ਭੇਜਿਆ ਇਸ ਕਰਕੇ ਆ ਕਿ ਉਸਦੇ ਘਰ ਰਹਿਣ ਕਰਕੇ ਧੀਆਂ ਹੁੰਦੀਆਂ ਨੇ, ਪਰ ਫਿਰ ਵੀ ਉਹ ਘਰ ਨਹੀਂ ਹੋਣ ਦੇ ਬਾਵਜੂਦ ਵੀ ਜਦ ਕੁੜੀਆਂ ਹੋਣਗੀਆਂ ਤੇ ਉਹ ਸਾਈਂ ਜੀ ਦੀਆਂ ਗੱਲਾਂ ਵੀ ਝੂਠੀਆਂ ਪੈਣਗੀਆਂ ਤੇ ਫਿਰ ਗੁਰਪ੍ਰੀਤ ਨੂੰ ਸਮਝ ਲੱਗੇਗੀ ਕਿ ਇਸ ਵਿੱਚ ਮੰਨੂ ਦਾ ਕੋਈ ਕਸੂਰ ਨਹੀਂ ਕੁੜੀਆਂ ਦੇ ਪਿੱਛੇ, ਕਿਉਂਕਿ ਕੁੜੀਆਂ ਹੋਣ ਵਿੱਚ ਮੰਨੂ ਦਾ ਕੋਈ ਹੱਥ ਨਹੀਂ ਹੈਗਾ, ਉਹ ਪਰਮਾਤਮਾ ਦੀ ਮਰਜ਼ੀ ਆ। ਤੇ ਗੁਰਪ੍ਰੀਤ ਨੂੰ ਲੱਗਦਾ ਹੈ ਕਿ ਜੋ ਸਾਈਂ ਜੀ ਕਹਿ ਰਹੇ ਆ ਕਿ ਮੰਨੂ ਨੂੰ ਘਰੋਂ ਕੱਢ ਦਿਓ ਤੇ ਫੇਰ ਤੁਹਾਡੇ ਘਰ ਪੁੱਤ ਹੋਵੇਗਾ। ਗੁਰਪ੍ਰੀਤ ਉਹ ਸਾਰਾ ਕੁਛ ਹੀ ਕਰ ਰਿਹਾ ਹੈ ਜੋ ਜੋ ਉਸਨੂੰ ਸਾਈਂ ਜੀ ਨੇ ਕਿਹਾ ਸੀ, ਜਿਵੇਂ ਕਿ ਉਸਨੇ ਦਾਨ ਪੁੰਨ ਕਰਨ ਲਈ ਕਿਹਾ ਸੀ, ਕੰਜਕਾਂ ਬਿਠਾਉਣ ਲਈ ਕਿਹਾ ਸੀ ਤੇ ਉਹ ਆਪਣੇ ਡੇਰੇ ਤੇ ਜੋ ਪੈਸੇ ਮੰਗਵਾਏ ਸੀ, ਸਾਰਾ ਕੁਛ ਗੁਰਪ੍ਰੀਤ ਕਰ ਰਿਹਾ ਹੈ। ਮੰਨੂ ਨੂੰ ਘਰੋਂ ਕੱਢਣ ਲਈ ਕਿਹਾ ਸੀ ਉਸਨੇ, ਉਹ ਵੀ ਮੰਨੂ ਨੂੰ ਵੀ ਘਰੋਂ ਕੱਢ ਦਿੱਤਾ, ਪਰ ਫਿਰ ਵੀ ਜਦ ਕੁੜੀਆਂ ਪੈਦਾ ਹੋਣਗੀਆਂ ਤੇ ਫਿਰ ਉਹ ਸਾਈਂ ਜੀ ਝੂਠੇ ਦੀ ਪਰਦਾ ਫਾਸ਼ ਤਾਂ ਹੋ ਹੀ ਜਾਏਗਾ ਤੇ ਫਿਰ ਉਸਨੂੰ ਪਤਾ ਲੱਗੇਗਾ ਕਿ ਇਸ ਦੀਆਂ ਕਹੀਆਂ ਹੋਈਆਂ ਗੱਲਾਂ ਝੂਠੀਆਂ ਨਿਕਲੀਆਂ ਤੇ ਮੰਨੂ ਦੀਆਂ ਕਹੀਆਂ ਹੋਈਆਂ ਸੱਚੀਆਂ ਨਿਕਲੀਆਂ। ਇੱਥੋਂ ਪਤਾ ਲੱਗੇਗਾ ਕਿ ਕੌਣ ਸੱਚਾ ਤੇ ਕੌਣ ਝੂਠਾ। ਪਰ ਰੋਜੀ ਲਈ ਤਾਂ ਹੁਣ ਇੱਕ ਹੋਰ ਮੁਸੀਬਤ ਬਣ ਗਈ ਜੋ ਕਿ ਉਸਦੀ ਦਰਾਣੀ ਨੇ ਪਾਈ ਹੋਈ ਆ। ਉਸਦੀ ਦਰਾਣੀ ਹੱਥ ਪੈਰ ਮਾਰ ਰਹੀ ਆ ਕਿ ਪਤਾ ਲੱਗ ਜਾਵੇ ਕੁੜੀਆਂ ਹੋਣੀਆਂ ਤੇ ਇਸਦਾ ਅਬੋਰਸ਼ਨ ਹੋ ਜਾਵੇ। ਬਹੁਤ ਹੀ ਬੁਰਾ ਸੋਚ ਰਹੀ ਆ ਰੋਜੀ ਬਾਰੇ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੋਇਆ ਉਹੀ ਹੋਣਾ, ਕਿਉਂਕਿ ਬੰਦੇ ਦੇ ਵੱਸ ਦੀ ਗੱਲ ਕੋਈ ਵੀ ਨਹੀਂ ਹੁੰਦੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਇੱਦਾਂ ਦੀ ਜਾਣਕਾਰੀ ਵਾਲੇ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ।